ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਅੱਜ ਸੰਗਰੂਰ ਦਾ ਦੌਰਾ ਕੀਤਾ ਹੈ। ਇਸ ਮੌਕੇ ਤੇ ਨਵਜੋਤ ਸਿੰਘ ਸਿੱਧੂ ਨੇ ਸੰਗਰੂਰ ਦੇ ਵਿਕਾਸ ਦੇ ਲਈ ਦੋ ਸੌ ਕਰੋੜ ਦਾ ਐਲਾਨ ਕੀਤਾ ਹੈ। ਇਸ ਮੌਕੇ ਤੇ ਬੋਲਦਿਆਂ ਨਵਜੋਤ ਸਿੰਘ ਸਿੱਧੂ ਨੇ ਕਿਹਾ।
ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਸੰਗਰੂਰ ਦੀ ਸੀਵੇਜ ਦੀ ਸੀ। ਪਿਛਲੀ ਸਰਕਾਰ ਨੇ ਇੱਥੇ ਚਾਰ ਜਾਂ ਪੰਜ ਕਰੋੜ ਰੁਪਈਆ ਲਾਇਆ, ਸਾਰਾ ਸ਼ਹਿਰ ਪੱਟਤਾ ਤੇ ਖੁੱਲਾ ਛੱਡ ਕੇ ਤੁਰ ਗਏ ਸੀ। See, we had to not only fill up all that but also create the infrastructure that we had promised. ਨੱਬੇ ਕਰੋੜ ਦੀ ਰਿਲੀਜ਼ ਆਈ ਇਹਨੂੰ। ਨੱਬੇ ਕਰੋੜ ਦੇ ਵਿੱਚੋਂ ਅਸੀਂ ਨੱਬੇ ਕਰੋੜ ਦੇ ਵਿੱਚੋਂ ਅਸੀਂ ਵੀਹ ਕਰੋੜ ਰੁਪਈਆ ਭੇਜਤਾ ਸੀ, ਉਹ ਕੰਮ ਚੱਲ ਰਿਹਾ ਹੈ। ਅੱਜ ਭਵਾਨੀਗੜ੍ਹ ਕਰੀਬ ਕਰੀਬ ਅਸੀਂ ਬੱਤੀ ਕਰੋੜ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ, ਬੱਤੀ ਕਰੋੜ। ਉਹਦੇ ਚੋਂ ਛੇ ਪਹਿਲਾਂ, ਅੱਠ ਅਸੀਂ ਪਹਿਲਾਂ ਭੇਜਿਆ ਸੀਗਾ ਤੇ ਅੱਜ ਬਾਈ ਕਰੋੜ ਰੁਪਈਆ ਅੱਜ ਸੀਵਰੇਜ ਦਾ ਅੱਜ ਅਸੀਂ ਭਵਾਨੀਗੜ੍ਹ ਲਾ ਦਿੱਤਾ। ਠੀਕ ਹੈ ਜੀ। ਅਠੱਤੀ ਇੱਥੇ ਸੋਲਾਂ ਕਰੋੜ ਰੁਪਈਆ ਬਚਦਾ ਸੀ ਆਫਟਰ ਨੱਬੇ ਕਰੋੜ, ਸੋਲਾਂ ਕਰੋੜ ਹੋਰ ਐਕਸਟਰਾ ਲੱਗਣਾ ਸੀਗਾ, ਇਹਨੂੰ ਉਹ ਸੋਲਾਂ ਕਰੋੜ ਵੀ ਦੇ ਦਿੱਤਾ। We have we have given him extra thirty-eight crores, ਅਠੱਤੀ ਕਰੋੜ ਰੁਪਈਆ ਇਹਨੂੰ ਐਕਸਟਰਾ ਦਿੱਤਾ ਹੈ ਟੋਟਲ ਸੰਗਰੂਰ ਦੇ ਵਿੱਚ। ਐਂਡ ਇਹ ਬਰਨਾਲਾ ਮਾਈਨਸ ਹੈ। ਮਤਲਬ ਤੁਸੀਂ ਜੇ ਉਹ ਦੇਖੋ, ਟੋਟਲ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਰਿਹਾ ਮੈਂ, ਟੋਟਲ ਸੰਗਰੂਰ ਦੇ ਵਿੱਚ ਜੋ ਇਹਦੀ ਕਨਸਟੀਟਿਊਂਸੀ ਹੈ, ਸੰਗਰੂਰ ਦੇ ਵਿੱਚ ਅਸੀਂ ਦੋ ਸੌ ਕਰੋੜ ਰੁਪਈਆ ਇਹਨੂੰ ਦੇ ਕੇ ਜਾ ਰਹੇ ਹਾਂ, ਦੋ ਸੌ ਕਰੋੜ ਰੁਪਈਆ, ਔਰ ਮਹੀਨੇ ਦੇ ਅੰਦਰ ਅੰਦਰ ਭੇਜੂ। ਇਹ ਲਵਾਵੇ ਸਹੀ। ਮੈਂ ਤੇ ਇਹਦੀ ਇੱਕੋ ਜ਼ਿੰਮੇਵਾਰੀ ਬੰਨ ਕੇ ਚੱਲਿਆ ਵੀ ਕੰਪਨੀ ਇਹੋ ਜਿਹੀ ਹੋਣੀ ਚਾਹੀਦੀ ਹੈ, ਸੁਪਰਵਿਜ਼ਨ ਇਹੋ ਜਿਹੀ ਹੋਣੀ ਚਾਹੀਦੀ ਹੈ ਵੀ ਉਹ ਦੋ ਸੌ ਕਰੋੜ ਰੁਪਈਆ ਤਿੰਨ ਸੌ ਕਰੋੜ ਰੁਪਈਏ ਵਾਂਗ ਲੱਗਿਆ ਲੱਗੇ। ਦੇਖੋ, ਕਿਸੇ ਬੰਦੇ ਦੇ ਕੋਲ ਐਦਾਂ ਮੰਤਰੀ ਆਪ ਆ ਕੇ ਐ ਪੈ, ਔਰ ਐਦਾਂ ਹੀ ਡਿਸਟ੍ਰਿਕਟ ਵਾਈਜ਼ ਜਾਊਂ। ਅੱਜ ਬਰਨਾਲੇ ਚੱਲਿਆ ਸ਼ਾਮ ਨੂੰ, ਉਹਨਾਂ ਮੰਗੇ ਨੌ ਸੀ ਮੇਰੇ ਤੋਂ ਤੇ ਦੇਖਿਓ ਦਊਂ ਕਿੰਨੇ ਉਹਨੇ ਉੱਥੇ।